ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਚੱਲੇ ਮੌਤ ਵਿਆਹੁਣ ਨੂੰ, ਤੂੰ ਸ਼ਗਨ ਮਨਾ ਦੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਸ਼ਹੀਦੀ ਦਿਹਾੜੇ ਲਗਾਤਾਰ ਇੱਕ ਹਫ਼ਤਾ ਮਨਾ ਰਹੇ ਹਾਂ ਸਾਡੀ ਰਾਇਲ ਬੰਦਗੀ ਲਾਇਨਜ਼ ਕਲੱਬ ਵੱਲੋਂ, ਅੱਜ ਤੀਜੇ ਦਿਨ 'ਚ ਪਹੁੰਚ ਚੁੱਕਾ ਹੈ। ਅੱਜ ਦੇ ਦਿਨ ਬੀਬੀ ਗੁਰਸ਼ਰਨ ਕੌਰ ਨੇ ਚਮਕੌਰ ਸਾਹਿਬ ਜਿਹੜੇ ਵੱਡੇ ਸਾਹਿਬਜ਼ਾਦੇ ਦੋ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਕੀਤਾ ਸੀ। ਜਦੋਂ ਉਹਨਾਂ ਦਾ ਸੰਸਕਾਰ ਕੀਤਾ ਤੇ ਜ਼ਾਲਮਾਂ ਨੇ ਉਹਨਾਂ ਨੂੰ ਵੀ ਚਿਖਾ 'ਚ ਸੁੱਟਤਾ। ਅੱਜ ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਹੈ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਲਗਾਤਾਰ ਇੱਕ ਹਫ਼ਤੇ ਤੋਂ ਗੁਰੂਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਜਿਹਦੇ ਵਿੱਚ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਪਾਈ ਗੁਰੂ ਤੇਗ ਬਹਾਦਰ ਜੀ ਦੇ ਮਾਤਾ ਗੁਜਰ ਕੌਰ ਨੇ। ਸਭ ਤੋਂ ਵੱਡੀ ਗੱਲ ਇਹ, ਦੁਨੀਆ 'ਚ ਸਭ ਤੋਂ ਘੱਟ ਉਮਰ ਦਾ 9 ਸਾਲ ਫਤਿਹ ਸਿੰਘ ਸਾਹਿਬਜ਼ਾਦਾ ਜੀ ਨੇ ਜਿਹੜੀ ਸ਼ਹੀਦੀ ਪਾਈ, ਸਭ ਤੋਂ ਛੋਟੀ ਉਮਰ ਦੇ ਨੇ, 9 ਸਾਲ ਦੇ, ਜਿਨ੍ਹਾਂ ਨੇ ਸ਼ਹੀਦੀ ਪਾਈ ਸੀ। ਉਹ ਵੀ ਸਿੱਖ ਕੌਮ ਦਾ ਹੈ। ਬੜੀ ਆਪਾਂ ਨੂੰ ਸਿੱਖਾਂ ਨੂੰ ਇਹਦੇ ਤੇ ਮਾਣ ਹੋਣਾ ਚਾਹੀਦਾ ਹੈ ਕਿ ਸਿੱਖ ਕੌਮਾਂ ਤੇ ਬੜੀ ਫਖਰ ਦੀ ਗੱਲ ਹੈ ਕਿ ਸਭ ਤੋਂ ਛੋਟੀ ਉਮਰ 'ਚ ਵੀ ਸ਼ਹੀਦੀ ਗੁਰੂਆਂ ਨੇ, ਸਾਡੇ ਬੱਚਿਆਂ ਨੇ ਪਾਈ। ਵੇਖੋ, ਅੱਜ ਉਹਨਾਂ ਦੇ ਹੀ ਦਿੱਤੇ ਪੂਰਨਿਆਂ ਤੇ ਹੀ ਚੱਲ ਰਹੇ ਹਾਂ। ਉਹਨਾਂ ਦੀ ਸ਼ਹਾਦਤ ਦਿੱਤੀ ਕਰਕੇ ਹੀ ਅਸੀਂ ਆਪਣੇ ਆਪ ਨੂੰ ਅੱਜ ਸਿੱਖ ਕਹਾਉਂਦੇ ਹਾਂ। ਸਿੱਖ ਇੱਕ ਵੱਖਰੀ ਕੌਮ ਹੈ, ਸਿੱਖਾਂ ਦੀ ਵੱਖਰੀ ਪਹਿਚਾਣ ਹੈ ਵਰਲਡ 'ਚ। ਵੇਖੋ, ਸਿੱਖਾਂ ਨੇ ਗੁਰੂਆਂ ਤੋਂ ਇੰਨੀ ਸੇਧ ਲਿੱਤੀ, ਕਿਤੇ ਵੀ ਰਤਾ ਵੀ ਕੋਈ ਸੇਕ ਲੱਗਦਾ ਹੈ, ਕਿਤੇ ਵੀ ਕੋਈ ਵੀ ਕਿਤੇ ਲੜਾਈ ਹੁੰਦੀ ਕਿਸੇ ਦੇਸ਼ਾਂ 'ਚ, ਕਿਤੇ ਕੋਈ ਭੁਚਾਲ ਆਉਂਦਾ, ਕੁਛ ਵੀ ਆਉਂਦਾ, ਹਰ ਵੇਲੇ ਸਭ ਤੋਂ ਪਹਿਲਾਂ ਸਿੱਖ ਕੌਮ ਦੇ ਇਹ ਗੁਰੂਆਂ ਦੀ ਦਿੱਤੀ ਸਿੱਖਿਆ, ਪਹਿਲਾਂ ਸਿੱਖ ਹੀ ਸੇਵਾ ਵਾਸਤੇ ਪਹੁੰਚਦੇ ਨੇ। ਬੜੀ ਮਾਣ ਦੀ ਗੱਲ ਏ। ਅੱਜ ਜਿਹੜੇ ਹਫ਼ਤਾ ਆਪਾਂ ਨੂੰ ਗੁਰੂਆਂ ਦਾ, ਵੱਧ ਤੋਂ ਵੱਧ ਗੁਰਦੁਆਰੇ ਜਾ ਕੇ ਲੰਗਰਾਂ ਦੀ ਸੇਵਾ ਕਰਕੇ ਗੁਰੂਆਂ ਦੇ ਸਰਹੰਦ ਚਮਕੌਰ ਸਾਹਿਬ 'ਚ ਮੱਥਾ ਟੇਕਣਾ ਚਾਹੀਦਾ ਹੈ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ। ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਇਸ ਧਰਮ ਬਾਰੇ ਸਮਝਾਓ, ਬੱਚਿਆਂ ਨੂੰ ਜ਼ੋਰਾਵਰ ਤੇ ਫਤਿਹ ਸਿੰਘ ਜੀਤ ਤੇ ਜੁਝਾਰ ਸਿੰਘ ਦੀਆਂ ਕਥਾ ਸੁਣਾਓ, ਜੋ ਆਪਣੀ ਤੁਹਾਡੀ ਦਿੱਤੀ ਹੋਈ ਸਿੱਖਿਆ, ਜੇ ਸਿੱਖਿਆ ਆਪਾਂ ਬੱਚਿਆਂ ਨੂੰ ਇਹ ਦੇ ਦਿੱਤੀ ਔਰ ਤੇ ਅਮਲ ਕਰਕੇ ਬੱਚੇ ਆਪਣੇ ਬਹੁਤ ਅੱਛੇ ਨਿਕਲਣਗੇ, ਬਹੁਤ ਤਰੱਕੀ ਕਰਨਗੇ।
ਤੇ ਪਰਮਾਤਮਾ ਸਾਡੀ ਕਲੱਬ ਨੂੰ ਇੰਨੀ ਸ਼ਕਤੀ ਦੇਵੇ ਕਿ ਇਦਾਂ ਦੇ ਹੀ ਕਾਰਜ ਕਰਦੇ ਰਹੀਏ। ਆਉਣ ਵਾਲੇ ਸਮੇਂ 'ਚ ਇਹ ਸਾਡੇ ਜਿਹੜੇ ਪ੍ਰੋਜੈਕਟ ਨੇ, ਪਰਮਾਨੈਂਟ ਪ੍ਰੋਜੈਕਟ ਹੋਣਗੇ। 7 ਦਿਨ ਲਗਾਤਾਰ ਸਾਹਿਬਜ਼ਾਦਿਆਂ ਦੀ ਯਾਦ 'ਚ, ਗੁਰੂ ਤੇਗ ਬਹਾਦਰ ਦੀ ਯਾਦ 'ਚ, ਮਾਤਾ ਗੁਜਰ ਕੌਰ ਦੀ ਯਾਦ 'ਚ ਖੂਨਦਾਨ ਦੇ ਕੈਂਪ ਲਾਏ ਜਾਣਗੇ, ਅੱਖਾਂ ਦੇ ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਆਉਣ ਵਾਲੇ ਸਮੇਂ 'ਚ ਨਗਰ ਕੀਰਤਨ ਕਰਾਇਆ ਜਾਏਗਾ। ਇਦਾਂ ਦੇ ਪ੍ਰੋਜੈਕਟ ਲਾਵਾਂਗੇ ਜੋ ਅਸੀਂ ਸਿੱਖ ਕੌਮ ਦੀ ਸੇਵਾ ਕਰ ਸਕਦੇ ਹਾਂ। ਸਿੱਖ ਕੌਮ ਤੋਂ ਆਪਾਂ ਸੇਧ ਲਈਏ, ਆਪਣਾ ਹੀ ਪ੍ਰਚਾਰ ਕਰੀਏ। ਸਭ ਤੋਂ ਵੱਡੀ ਗੱਲ ਹੈ, ਆਪਾਂ ਨੂੰ ਬੜਾ ਮਾਣ ਹੈ ਤੇ ਸਾਡੇ ਗੁਰੂਆਂ ਨੇ ਸਾਡੇ ਦੇਸ਼ ਵਾਸਤੇ, ਸਾਡੇ ਵਾਸਤੇ ਕੁਰਬਾਨੀ ਕੀਤੀ ਹੈ। ਉਹਨਾਂ ਦੀ ਕੁਰਬਾਨੀ ਜੇ ਨਾ ਦਿੱਤੀ ਹੁੰਦੀ, ਅੱਜ ਹਿੰਦੁਸਤਾਨ ਦਾ ਨਕਸ਼ਾ ਹੀ ਹੋਰ ਹੋਣਾ ਸੀ। ਵੇਖੋ, ਅਸੀਂ ਕਿੰਨੇ ਭਾਗਾਂ ਵਾਲੇ ਹਾਂ। ਗੁਰੂ ਗੋਬਿੰਦ ਸਿੰਘ 9 ਸਾਲ ਦੀ ਉਮਰ ਸੀ ਜਦੋਂ ਆਪਣੇ ਪਿਤਾ ਜੀ ਨੂੰ ਕਿਹਾ, ਤੁਸੀਂ ਜਾਓ, ਉੱਥੇ ਦਿੱਲੀ ਜਾਓ। ਵੇਖੋ, ਇਹ ਕੋਈ ਛੋਟੀ ਗੱਲ ਨਹੀਂ, ਇਹ ਸਿੱਖ ਕੌਮ ਹੀ ਕਰ ਸਕਦੀ ਏ। ਇਹ ਗੁਰੂਆਂ ਦੀ ਦਿੱਤੀ ਦੇਣ ਏ। ਗੁਰੂਆਂ ਨੇ ਹੀ ਸਾਨੂੰ ਦਿੱਤੇ, ਜੋ ਵੀ ਉਹਨਾਂ ਸੁਝਾਅ ਦਿੱਤੇ, ਜੋ ਵੀ ਸਾਨੂੰ ਸਿੱਖਿਆ ਦਿੱਤੀ, ਅਸੀਂ ਉਹਨਾਂ ਦੇ ਪੂਰਨਿਆਂ ਦੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜਿੰਨੀ ਵੱਧ ਤੋਂ ਵੱਧ ਹੋ ਸਕਦੀ ਅਸੀਂ ਸੇਵਾ ਕਰਾਂਗੇ। ਸਾਡੇ ਕਲੱਬ ਵੱਲੋਂ ਸਾਰੇ ਬਹੁਤ ਸਹਿਯੋਗ ਕਰਦੇ ਨੇ। ਵੱਡੀ ਗੱਲ, ਬੜੇ ਮਾਣ ਦੀ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਇਹ ਕਾਰਜ ਸ਼ੁਰੂ ਕੀਤੇ, ਬਹੁਤ ਲੋਕਾਂ ਨੂੰ ਆਫਰ ਚ ਕਿ ਸਾਡੀ ਸੇਵਾ ਲਓ, ਸਾਡੀ ਸੇਵਾ ਲਓ। ਮਨ ਖੁਸ਼ ਹੁੰਦਾ ਹੈ ਵੀ ਲੋਕਾਂ 'ਚ ਵਾਕਿਆ ਉਤਸ਼ਾਹ ਹੈਗਾ। ਇਸ ਵੇਲੇ ਬਹੁਤ ਉਤਸ਼ਾਹ ਹੈ। ਆਪਾਂ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ ਜਿਹੜਾ ਇੱਕ ਹਫ਼ਤਾ ਹੈ, ਸ਼ਹੀਦੀ ਦਿਹਾੜੇ ਮਨਾਈਏ ਤੇ ਸਾਫ਼ ਸੁਥਰੇ ਵਧੀਆ ਤਰੀਕੇ ਨਾਲ ਆਪਣੀ ਸੇਵਾ ਕਰੀਏ, ਪ੍ਰਚਾਰ ਕਰੀਏ ਤੇ ਬੱਚਿਆਂ ਨੂੰ ਸਹੀ ਪਾਸੇ ਲਾਈਏ। ਮੈਂ ਆਮ ਨੌਜਵਾਨਾਂ ਨੂੰ ਅਪੀਲ ਕਰਦਾ ਜਿਹੜੇ 7 ਦਿਨ ਨੇ, ਪੂਰੀ ਰਹਿਤ ਦੇ ਨਾਲ ਗੁਰਦੁਆਰੇ ਜਾਓ, ਸੇਵਾ ਕਰੋ। ਪਰਮਾਤਮਾ ਕਰੇ ਸਾਰੇ ਹੀ ਸਿੱਖ ਧਰਮ ਨੂੰ ਹਰ ਬੱਚੇ ਬੱਚਾ ਚੜ੍ਹਦੀ ਕਲਾ ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।